ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚਿਆ ਬਾਈ ਜੈਲੀ ਕੋਲੇ, ਪਿੰਡ ਆਲਮਗੀਰ, ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ। ਇੱਕ ਤਾਂ ਤੋਹਫਾ ਦਿਖਾ ਦਾਂਗੇ, ਦੋ ਦੰਦ ਕੱਟੀ ਆ, ਕੱਟੀ ਵੀ ਫਿਰ ਐਨ ਜਮਾ ਕਮਾਲ ਦੀ ਆ, ਕੱਦ ਵਿੱਡ ਵੀ ਚੰਗਾ ਤੇ ਨਾਲ ਗਰੀ ਆ ਆ ਗਿਆ ਇਹਦੇ ਮੇਲ ਕਾਫ, ਛੇਆਂ ਕੁ ਦਿਨਾਂ ਦਾ ਸੂਆ ਇਹਦਾ। ਤੇ ਜਿਹੜਾ ਦੁੱਧ ਆ ਬਾਈ ਕਹਿੰਦਾ ਹੈਗਾ ਦਸ ਤੋਂ ਬਾਹਰ ਹੀ ਆ, ਪਰ ਦਸ ਕਹਿ ਕੇ ਦੇਵਾਂਗੇ ਜਿਹੜੇ ਵੀ ਭਰਾ ਨੂੰ ਦੇਵਾਂਗੇ। ਕੱਦ ਕਾਠ ਵਾਲੀ ਕੱਟੀ ਆ, ਬੱਚਾ ਇਹਨੂੰ ਆਪਾਂ ਨੇ ਲਵਾਤਾ ਕਿਉਂਕਿ ਪਹਿਲਣ ਆ, ਥਣ ਦੇ ਸਾਈਜ਼ ਦਾ ਆਈਡੀਆ ਹੋ ਜਾਂਦਾ। ਇੱਕ ਨਾਲ ਖੜੀ ਆ ਦੂਜਾ ਸੂਆ ਝੋਟੀ, ਉਹਦੇ ਨਾਲ ਆ ਗਈ ਕੱਟੀ। ਉਹ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਤੀ, ਉਹਦਾ ਇੱਕ ਰੀਜਨ ਹੋ ਗਿਆ ਸੀ ਵੀ ਕਿਸੇ ਸੱਜਣ ਨੇ ਬਾਈ ਕਹਿੰਦਾ ਹਜ਼ਾਰ ਰੁਪਿਆ ਸਾਈ ਪਾ ਕੇ ਮੁੜ ਕੇ ਆਇਆ ਨਹੀਂ। ਤੇ ਇਸ ਵਾਰੀ ਸਾਈ ਬਾਰੇ ਵੀ ਬਾਈ ਕਹਿੰਦਾ ਗੱਲਬਾਤ ਕਰਾਂਗੇ ਵੀ ਹਜ਼ਾਰ ਸਾਈ ਨਾਲ ਪਸ਼ੂ ਨਹੀਂ ਰੋਕਣਾ, ਘੱਟ ਤੋਂ ਘੱਟ ਬਾਈ ਕਹਿੰਦਾ ਚਾਰ ਹਜ਼ਾਰ ਪੰਜ ਹਜ਼ਾਰ ਸਾਈ ਨਾਲ ਪਸ਼ੂ ਰੋਕਾਂਗੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਦੋਨੇ ਝੋਟੀਆਂ ਤੋੜ ਕੇ ਦਿਖਾ ਦਾਂਗੇ, ਡਿਟੇਲ ਪੁੱਛ ਲਾਂਗੇ, ਰੇਟ ਬਾਈ ਨੂੰ ਪੁੱਛ ਲਾਂਗੇ। ਆ ਜਾ ਜੱਲੀ ਫਿਰ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ।
ਹਾਂਜੀ ਵੀਰ ਜੀ, ਚੜ੍ਹਦੀ ਕਲਾ। Kissan Pashu Palak channel ਦੇਖਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਜੀ।
ਨੰਬਰ ਬੋਲ ਦਿਓ ਜੀ।
ਉਨਾਸੀ ਜ਼ੀਰੋ ਅਠਾਰਾਂ ਜੀ, ਡਬਲ ਜ਼ੀਰੋ ਸੱਤ ਸੌ ਤਰੇਹਠ।
ਕਰ ਲਈਏ ਸ਼ੁਰੂ ਇੱਕ ਨੰਬਰ ਤੋਂ?
ਹਾਂਜੀ ਹਾਂਜੀ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਨਾ।
ਆ ਮਾਰ ਗੈਰੀ ਕੈਮਰਾ, ਊਂ ਤਾਂ ਮੈਂ ਤੁਹਾਨੂੰ ਡਿਟੇਲ ਦੱਸੇ ਦਿੱਤੀ, ਪਰ ਝੋਟੀ ਬਹੁਤ ਕਮਾਲ ਦੀ ਆ। ਜੱਲੀ ਦੰਦਾਂ 'ਚ ਕਿਵੇਂ ਆ ਇਹ?
ਇਹ ਵੀਰੇ ਪਿਓਰ ਦੋ ਦੰਦ ਆ ਵੀਰੇ।
ਤੋਰੋ ਜੀ ਖੋਲ ਕੇ, ਆ ਜਾਓ ਇੱਧਰਲੇ ਬੰਨੇ ਦੀ। ਦੰਦਾਂ 'ਚ ਪਿਓਰ ਦੋ ਦੰਦ, ਸੂਆ ਪਹਿਲਾ, ਕਿੰਨੇ ਦਿਨ ਦਾ ਸੂਆ ਹੋ ਗਿਆ ਜੀ?
ਇਹਨੂੰ ਅੱਜ ਸੱਤਵਾਂ ਦਿਨ ਆ ਵੀਰੇ।
ਸੱਤਵਾਂ ਦਿਨ। ਹਾਜ਼ਰ ਕਹਿ ਲਈਏ ਜੇ ਦੁੱਧ ਹਾਜ਼ਰ ਹੁੰਦਾ ਜਿਹੜਾ।
ਹਾਜ਼ਰ ਵੀਰੇ ਦਸ ਤੋਂ ਬਾਰਾਂ, ਪਰ ਆਪਾਂ ਦਸ ਕਹਿ ਕੇ ਚਵਾਵਾਂਗੇ ਬੱਚੇ ਸਣੇ।
ਹੌਲੀ ਤੋਰ ਦਿਓ ਥੋੜਾ ਜਿਹਾ। ਦਸ ਕਿਲੋ ਤੋਂ ਬਾਹਰੇ ਆ, ਪਰ ਦਸ ਕਿਲੋ ਆਪਾਂ ਚਵਾ ਦਿਆਂਗੇ। ਉਹੀ ਗੱਲ ਆ ਵੀ ਕਿਲੋ ਅੱਧਾ ਕਿਲੋ ਵੱਧ ਜੇ ਹਨਾ ਜਦੋਂ ਕੋਈ ਭਰਾ ਆਵੇ।
ਹਾਂਜੀ ਹਾਂਜੀ ਵੱਧ ਗਈ। ਹਾਂਜੀ।
ਕੱਦ ਵਿੱਡ ਬਹੁਤ ਸੋਹਣਾ ਝੋਟੀ ਦਾ ਤੇ ਬਾਕੀ ਥਣ ਬਹੁਤ ਸੋਹਣਾ ਲੱਗਿਆ ਹੱਥੀ ਚਵਾਈ ਵਾਲਾ। ਇੱਥੋਂ ਦਿਖਾ ਦੀ ਗੈਰੀ ਗਾਂ ਵਾਲੇ ਬੰਨਿਓ। ਤੇ ਵੱਡੀ ਬੁੱਢੀ ਝੋਟੀ ਆ ਗਈ ਫੁੱਲ ਬਈ, ਸ਼ਕੀਨ ਵੀ ਫੁੱਲ ਆ ਗਈ ਹੈ ਨਾ।
ਕੱਦ ਕਾਠ ਵੀਰੇ ਘੋੜੀਆਂ ਵਰਗਾ ਕੱਦ ਆ।
ਠੀਕ ਹੈ, ਹਾਂ ਸਾਂਭ ਸੂਮ ਕਿਸੇ ਸੱਜਣ ਨੇ ਚੰਗੀ ਕਰੀ ਆ ਨਾ।
ਬਾਕੀ ਵੀਰੇ ਜਿਵੇਂ ਸਤਾਹਠ ਅਠਾਹਠ ਇੰਚ ਘੋੜੀ ਦਾ ਕੱਦ ਲਾ ਲਓ, ਉਹੀ ਝੋਟੀ ਦਾ ਲਾ ਲਓ।
ਠੀਕ ਹੈ ਗੱਲ, ਹਾਂ ਕੱਦ ਵਿੱਡ ਝੋਟੀ ਦਾ ਬਹੁਤ ਆ ਗਿਆ ਨਾ। ਹੁਣ ਥੋੜਾ ਬੱਚੇ ਦਾ ਜ਼ਰੂਰ ਕਰਦੀ ਆ, ਬੱਚਾ ਵੀ ਨਾਲ ਕਮਾਲ ਦਾ ਇਹਦੇ।
ਹਾਂ ਬੱਚਾ ਵੀਰੇ M-29 ਦਾ ਦੱਸਿਆ ਹੀ ਆਪਾਂ ਨੂੰ ਅੱਗੇ ਤੋਂ।
ਠੀਕ ਆ, ਹਾਂ ਮਜ਼ਬੂਤ ਬੜਾ ਹਨਾ ਅੰਗਾਂ ਪੈਰਾਂ ਦਾ।
ਮਜ਼ਬੂਤ ਆਈ ਹੁਣ ਫੇਰ ਲਓ ਸੱਤਵਾਂ ਦਿਨ ਆ।
ਠੀਕ ਆ ਗੱਲ, ਆ ਮਜ਼ਬੂਤ ਆ ਗਿਆ ਸੱਜਣੋਂ ਫੁੱਲ ਕੱਟਾ। ਤੇ ਬਾਕੀ ਥਣ ਦਾ ਸਾਈਜ਼ ਦਿਖਾ ਦੇ ਗਰੀ ਇੱਥੋਂ ਝੋਟੀ ਦਾ, ਵਿਊ ਕਰਕੇ ਦਿਖਾ ਦੇ। ਆ ਥਣ ਕਮਾਲ ਦੇ ਲੱਗੇ ਨੇ ਝੋਟੀ ਨੂੰ। ਚੋਣ ਚਬਾਉਣ ਦੀ ਕਿਵੇਂ ਚੱਲੀ ਹੈ?
ਐ ਫੋਕੀ ਆ ਵੀਰੇ, ਇੱਕ ਨੰਬਰ ਆਈ।
ਵੱਡੀ ਬੁੱਢੀ ਫੁੱਲ ਆ ਤੇ ਸ਼ਕੀਨ ਵੀ ਫੁੱਲ ਆ ਨਾ। ਇੱਥੋਂ ਦਿਖਾ ਦੇ ਗਰੀ ਓਏ, ਸ਼ਕੀਨ ਸ਼ਕੂਨ ਵੀ ਫੁੱਲ ਆ ਗਈ। ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਦੁੱਧ ਵੀਰੇ ਪਾ ਦੂ ਘੱਟੋ ਘੱਟ ਤੇਰਾਂ ਤੋਂ ਚੌਦਾਂ ਪਲੱਸ ਪਾ ਦੂਗੀ।
ਤੇਰਾਂ ਚੌਦਾਂ ਕਿਲੋ, ਦਸ ਤੋਂ ਹੁਣ ਬਾਰੀ ਆ।
ਹਾਂਜੀ ਦਸ ਤੋਂ ਬਾਹਰ ਹੀ ਆਪਾਂ, ਪਰ ਦਸ ਸਣੇ ਬੱਚੇ ਕਹਿ ਕੇ ਚਵਾਵਾਂਗੇ ਹੁਣ।
ਚੋਣ ਚਬਾਉਣ ਦੀ ਕਿਵੇਂ ਆ?
ਐਨ ਪੂਰੀ ਓਕੇ ਵੀਰੇ, ਇੱਕ ਨੰਬਰ ਆ।
ਤੇ ਉੱਤੋਂ ਵੀ ਬਾਡੀ ਬੂਡੀ ਸਟੇਟ ਆ ਬਿਲਕੁਲ ਹਨਾ।
ਐਨ ਵੀਰੇ ਇੱਕ ਨੰਬਰ, ਸਾਰੇ ਪੱਖ ਤੋਂ ਵਧੀਆ ਵੀਰੇ।
ਪੈਸੇ ਕਿੰਨੇ ਪੈਸੇ ਕਿੰਨੇ ਲੈ ਲਾਂਗੇ ਬਾਈ ਇਹਦੇ?
ਇਹਦਾ ਵੀਰੇ ਦੇਖ ਲਓ ਹੁਣ ਤੁਹਾਡੇ ਹਿਸਾਬ ਨਾਲ ਏਡੇ ਏਡੀਆਂ ਝੋਟੀਆਂ ਦਾ ਤਾਂ ਅਗਲਾ ਇੱਕ ਸੱਤਰ ਸੱਤਰ ਮੰਗੀ ਜਾਂਦਾ।
ਆਪਾਂ ਕਿੰਨੇ ਹੀ ਦੇਵਾਂਗੇ?
ਆਪਾਂ ਤਾਂ ਵੀਰੇ ਨਾਰਮਲ ਜਿਹਾ ਰੇਟ ਰੱਖਾਂਗੇ, ਚਾਹੇ ਕੋਈ ਸੱਜਣ ਤੁਹਾਡੀ ਵੀਡੀਓ ਦੇਖ ਕੇ ਆ ਜਾਵੇ, ਆਪਾਂ ਇੱਕ ਰੇਟ ਇੱਕ ਚਾਲੀ ਕਰਦੇ ਆਂ, ਬਸ ਇੱਕ ਤੀਹ ਦੀ ਕਰਾਂਗੇ।
ਠੀਕ ਹੈ ਜੀ, ਹਾਂਜੀ,
ਹਾਂ ਨਾ।
ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਉਹਦੇ ਵਿੱਚੋਂ ਕੋਈ ਹਜ਼ਾਰ ਦੋ ਹਜ਼ਾਰ ਅਗਲੇ ਦਾ ਮਾਨਤਾਨ ਕਰ ਦਾਂਗੇ ਵੀਰੇ, ਕਰ ਦਾਂਗੇ ਕਰ ਦਾਂਗੇ ਵੀਰੇ।
ਮਾਨਤਾਨ ਉਹ ਚੋਂ ਕਰ ਦਾਂਗੇ ਮਾਨਤਾਨ, ਆਏ ਗਏ ਸੱਜਣ ਦਾ ਮੋੜਦੇ ਨਹੀਂ ਕਹਿਣ ਦਾ ਭਾਵ।
ਨਾ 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 ਵੀਰੇ, ਬਾਕੀ ਚੀਜ਼ ਗਾਰੰਟੀ ਵਾਲੀ ਦਿੰਨੇ ਆਪਾਂ, ਕਿਉਂਕਿ ਪਹਿਲਾਂ ਜਿਹੜੀ ਝੋਟੀ ਗਈ ਆਪਣੀ ਨੀਲੀ ਰਾਵੀ ਦੀ, ਨੈਣਾ ਦੇਵੀ ਤੱਕ ਫੋਨ ਆ ਗਏ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਲੈ ਲਾਣੇਦਾਰਾ ਹੁਣ ਖੋਲ ਲਾ ਦੋ ਨੰਬਰ ਵਾਲੀ ਝੋਟੀ।
ਤੇ ਹੁਣ ਇਹ
ਤੇ ਇਹ ਬਾਈ ਕਹਿੰਦਾ ਇੱਕ ਤੀਹ ਚੋਂ ਮਾਨਤਾਨ ਜ਼ਰੂਰ ਕਰਾਂਗੇ। ਦੰਦਾਂ 'ਚ ਪਿਓਰ ਦੋ ਦੰਦ ਆ, ਵੱਡੀ ਬੁੱਢੀ ਝੋਟੀ ਫੁੱਲ ਆ ਤੇ ਸਮੀ ਪਲੀ ਵੀ ਚੰਗੀ ਆ, ਨਾਲ ਕੱਟਾ ਵੀ ਕਮਾਲ ਦਾ।
ਬਾਕੀ ਠੰਡੀ ਸੀਲ ਫੁੱਲ ਆ ਵੀਰੇ, ਉਦਾਂ ਮਾੜਾ ਜਿਹਾ ਬੰਦਾ ਕੋਲੇ ਜਾਂਦਾ, ਜਿਵੇਂ ਡਾਕਟਰ ਦਾ ਭੁਲੇਖਾ ਪੈਂਦਾ, ਉਦੋਂ ਮਾੜਾ ਜਿਹਾ ਕਰਦੀ ਆ, ਨਹੀਂ ਤਾਂ ਮੈਂ ਕਹਿੰਦਾ ਦੋ ਮਿੰਟ ਬਾਅਦ ਬੰਦਾ ਹੋ ਜਾਵੇ ਸਾਈਡ ਤੇ।
ਹਾਂ ਠੀਕ ਹੈ। ਤੇ ਹੁਣ ਦੋ ਨੰਬਰ ਵਾਲੀ ਦੀ ਆ ਕੱਟੀ ਦਿਖਾ ਦੇ ਗੈਰੀ। ਪਹਿਲਾਂ ਕੱਟੀ ਆ ਗਈ ਨਾਲ, ਤੇ ਕੱਟੀ ਆ ਗਈ ਬਹੁਤ ਕਮਾਲ ਦੀ। ਇਹ ਬਾਈ ਆਪਾਂ ਝੋਟੀ ਪਿਛਲੀ ਵੀਡੀਓ ਦੇ ਵਿੱਚ ਪਾਈ ਸੀ, ਕੀ ਕਾਰਨ ਬਣ ਗਿਆ?
ਇਹ ਵੀਰੇ ਪਤਾ ਕੀ ਗੱਲ ਹੈ, ਆਪਾਂ ਉਦੋਂ ਲੀਟਰ ਨੌ ਲੀਟਰ ਦੁੱਧ ਪਾਈ ਬੱਚੇ ਸਣੀ ਇਹਦਾ, ਹੁਣ ਇਸ ਟਾਈਮ ਇਹ ਦਸ ਕਰ ਗਈ।
ਲੈ ਚਲੋ। ਠੀਕ ਹੈ ਜੀ, ਦਸ ਹੈਗਾ।
ਹਾਂਜੀ, ਦਸ ਕਰ ਗਈ ਆਰਾਮ ਨਾਲ ਜੀ।
ਠੀਕ ਹੈ,
ਤੇ ਚਵਾਵਾਂਗੇ ਆਪਾਂ ਦਸ ਜੀ ਬੱਚੇ ਸਣੀ।
ਠੀਕ ਹੈ ਗੱਲ,
ਤੇ ਕਿਸੇ ਨੇ ਨਾ ਸਾਈ ਪਾਤੀ ਜੀ, ਉਹ ਕਹਿਣ ਲੱਗ ਗਿਆ ਮੇਰੀ ਪੇਮੈਂਟ ਆਉਣੀ ਹੈ, ਮੈਂ ਤੈਨੂੰ ਹਜ਼ਾਰ ਰੁਪਇਆ ਸਾਈ ਪਾਉਣਾ ਵੀਰੇ, ਕੱਲ੍ਹ ਨੂੰ ਆਊਂ ਤੇਰੇ ਕੋਲ।
ਠੀਕ ਹੈ, ਠੀਕ ਹੈ,
ਫਿਰ ਦੂਜੇ ਦਿਨ ਫੋਨ ਕੀਤਾ, ਫੇਰ ਕਹਿੰਦਾ ਵੀਰੇ ਰੁਕ ਜਾ ਇੱਕ ਦਿਨ।
ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਪਤਾ ਹੀ ਦੋ ਦਿਨ ਵੀਡੀਓ ਦਾ ਜ਼ੋਰ ਹੁੰਦਾ ਪੂਰਾ।
ਰੁਕਦੇ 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 ਆਖਰਕਾਰ ਫਿਰ ਹੈ ਇਹ ਝੋਟੀ ਕਹਿੰਦੇ ਵੀ ਰੋਕੀ ਗਈ ਘਰੇ ਪਰ।
ਰੁਕਦੇ ਰੁਕਦੇ ਉਹਨਾਂ ਨੇ ਆਪਣੀ ਝੋਟੀ ਰਕਾਤੀ ਆਪਣੀ, ਰੋਕੀ ਗਈ ਜੀ। ਬਾਕੀ ਨੁਕਸੇ 'ਚ ਕੋਈ ਨਹੀਂ, ਆਪਾਂ ਹੁਣ ਵੀ ਕਹਿੰਦੇ ਜ਼ਿੰਮੇਵਾਰੀ ਆਪਣੀ ਫੁੱਲ ਆਪ।
ਹਾਂ ਠੀਕ ਹੈ। ਝੋਟੀ ਕਮਾਲ ਦੀ ਆ, ਲੇਵਾ ਲੂਵਾ ਬਹੁਤ ਸੋਹਣਾ ਰੱਖਦੀ ਆ, ਨਾਲ ਲੱਗਵਾਂ ਜਿਹਾ ਆਰਡਰ ਰੱਖਦੀ ਆ ਬਿਲਕੁਲ। ਥਣ ਦਾ ਸਾਈਜ਼ ਬਹੁਤ ਕਮਾਲ ਦਾ, ਬਾਡੀ ਵਾਲੇ ਮਾਮਲੇ 'ਚ ਬਹੁਤ ਚੰਗੀ ਆ। ਦਸ ਕਿਲੋ ਦੁੱਧ ਬਾਈ ਕਹਿੰਦਾ ਤਿਆਰੀ ਦਾ। ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਇਹਦਾ?
ਇਹਦਾ ਅੱਜ ਵੀਰੇ ਹੋ ਗਿਆ ਗਿਆਰਵਾਂ ਦਿਨ ਹੋ ਗਿਆ ਜੀ।
ਗਿਆਰਵਾਂ ਦਿਨ। ਮੈਲੇ ਮੂਲੇ ਤਾਂ ਨਹੀਂ ਲੱਗੀ?
ਨਹੀਂ, ਹਜੇ ਮਿਲਣ ਨਹੀਂ ਲੱਗੀ ਵੀਰੇ।
ਪਾ ਦੂ ਬਾਰਾਂ ਕਿਲੋ।
ਹਾਂ ਹਾਂ, ਆਰਾਮ ਨਾਲ ਪਾਉ ਵੀਰੇ। ਆਪਾਂ ਅਗਲੇ ਨੂੰ ਬਾਰਾਂ ਦੇ ਤਾਂ ਆਪਾਂ ਬਾਰਾਂ ਪਲੱਸ ਤਾਂ ਕਹਿੰਦੇ ਅਗਲੇ ਨੂੰ।
ਤੇ ਨਾਲ ਆ ਗਈ ਕੱਟੀ ਹੈ ਨਾ। ਆ ਉਰਲੇ ਉਰਲੇ ਬੰਨੇ ਦਿਖਾ ਗਰੀ ਇੱਥੋਂ, ਇਹ ਇਧਰਲੇ ਬੰਨੇ ਦਿਖਾ ਦੇ, ਆਰਡਰ ਕੁਆਲਿਟੀ ਇੱਥੋਂ ਦਿਖਾ ਦੇ ਵਿਊ ਕਰਕੇ, ਨਾਲ ਲੱਗਵਾਂ ਆਰਡਰ ਹੈ।
ਬਾਕੀ ਉਹ ਥਣ ਤੇ ਨਾੜਾਂ ਵੀ ਦੀਨੇ ਵੀਰੇ ਪਿੱਛੇ ਉੱਗੀ ਹੋਈਆਂ।
ਪੈਸੇ ਕਿੰਨੇ ਲਵਾਂਗੇ ਬਾਈ ਦੇ?
ਇਹਦਾ ਵੀਰੇ ਆਪਾਂ ਪਹਿਲਾਂ ਮੁੱਲ ਪਚਾਨਵੇਂ ਪਾਇਆ ਸੀਗਾ ਵੀ ਜੇ ਕਿਸੇ ਸੱਜਣ ਨੇ ਲੈ ਕੇ ਆਣੀਆਂ, ਘਰ ਰੱਖਣ ਵਾਸਤੇ ਵੀ ਲੈ ਕੇ ਆਣੀਆਂ, ਫੁੱਲ ਗਾਰੰਟੀ ਨਾਲ ਦਵਾਂਗੇ।
ਹਾਂਜੀ ਠੀਕ ਹੈ ਜੀ,
ਯਾਨੀ ਕਿ ਹਜ਼ਾਰ ਦੋ ਹਜ਼ਾਰ ਮਾਨਤਾਨ ਕਰ ਦਾਂਗੇ ਪਚਾਸੀ ਦੇ ਵਿੱਚੋਂ।
ਪਚਾਸੀ ਚੋਂ।
ਹਾਂ, ਪਚਾਸੀ।
ਠੀਕ ਹੈ ਗੱਲ,
ਇਹ ਵੀ ਦੁਬਾਰਾ ਉਹ ਬੰਦੇ ਨੇ ਚਲੋ ਆਪਣੀ ਰਕਵਾਈ ਕਰਕੇ, ਬਹੁਤ ਜਾਣੇ ਦੇ ਫੋਨ ਆਏ, ਮੈਂ ਕਿਹਾ
ਠੀਕ ਹੈ ਗੱਲ। ਆ ਇੱਕ ਗੱਲ ਦੱਸ ਦੇਣਾ, ਮੁੱਲ ਬਾਈ ਕਹਿੰਦਾ ਪਚਾਨਵੇਂ ਆ, ਪਰ ਦੇ ਦਾਂਗੇ ਤਿਰਾਸੀ ਦੀ। ਇਹ ਫਿਕਸ ਜਿਹਾ ਕੰਮ ਆ, ਲੈਣ ਦੇਣ ਜੇ ਵਾਲਾ ਕੰਮ ਆ।
ਹਾਂਜੀ ਹਾਂਜੀ, ਲੈਣ ਦੇ ਨਾਲ ਹੀ ਆ ਵੀਰੇ।
ਇਹਦੇ ਚੋਂ ਜੇ ਤੁਸੀਂ ਕਹਿ ਲਓ ਵੀ ਕੋਈ ਫਰਕ ਵਾਲੀ ਗੱਲ ਨਹੀਂ ਹੈਗੀ ਬਾਹਲੀ, ਕਿਉਂਕਿ ਮੁੱਲ ਬਾਈ ਕਹਿੰਦਾ ਨੱਬੇ ਪਚਾਨਵੇਂ ਆ, ਪਰ ਇਹ ਲੈਣ ਦੇਣ ਵਾਲਾ ਰੇਟ ਆ। ਚੋਣ ਚਵਾਉਣ ਦੀ ਬਹੁਤ ਸ਼ੁੱਧ ਆ ਬਾਈ।
ਮੈਂ ਕਹਿੰਦਾ ਵੀਰੇ ਯਾਰ ਗਲੀਆਂ ਹੀ ਕਰਦੀ ਆ ਥੱਲੇ, ਪੂਰਾ ਸਿਰਾ ਵੀਰੇ।
ਠੀਕ ਹੈ ਗੱਲ, ਸਿਰਾ ਕੰਮ ਜਮਾ। ਆ ਨੰਬਰ ਬੋਲ ਦਿਓ ਜੀ।
ਉਨਾਸੀ ਜ਼ੀਰੋ ਅਠਾਰਾਂ ਜੀ, ਡਬਲ ਜ਼ੀਰੋ ਸੱਤ ਸੌ ਤਰੇਹਠ,
ਹਾਂਜੀ, ਉਨਾਸੀ ਜ਼ੀਰੋ ਅਠਾਰਾਂ ਡਬਲ ਜ਼ੀਰੋ ਸੱਤ ਸੌ ਤਰੇਹਠ।
ਡਬਲ ਜ਼ੀਰੋ ਸੱਤ ਸੌ ਤਰੇਹਠ ਜੀ।
ਪਿੰਡ ਆ ਗਿਆ ਆਲਮਗੀਰ, ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ। ਤੇ ਝੋਟੀਆਂ ਦੋ ਦਿਖਾਤੀਆਂ ਬਾਈ ਕੋਲੋਂ ਕਮਾਲ ਦੀਆਂ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।